ਕੋਲੇ ਇੱਕ ਬਹੁਤ ਹੀ ਅੱਛਾ ਜਿਹੜਾ ਤੁਸੀਂ ਆਹ ਹੁਣ ਆਪਣਾ ਤਿਉਹਾਰ ਚੱਲ ਰਿਹਾ ਬਦੀ ਉੱਤੇ ਜਿਹੜੀ ਨੇਕੀ ਦੀ ਜਿੱਤ ਹੋਈ ਹੈ ਦੁਸ਼ਹਿਰੇ ਦੇ ਪਾਵਨ ਉਤਸਵ ਤੇ ਤੇ ਨਾਲ ਦੀ ਨਾਲ ਦੀਵਾਲੀ ਤੱਕ ਇਹ ਜਿਹੜਾ ਮੇਲਾ ਚੱਲਣਾ ਵਾ। ਸੋ ਮੈਂ ਸਾਰੇ ਹੀ ਜਿੰਨੇ ਸਾਡੇ ਇੱਥੇ ਹਲਕੇ ਦੇ ਪਰਿਵਾਰਾਂ ਨੂੰ ਬੇਨਤੀ ਕਰਦਾ ਕਿ ਆਪਣੇ ਪਰਿਵਾਰਾਂ ਨਾਲ ਆ ਕੇ, ਬੜਾ ਅੱਛਾ ਮਾਹੌਲ ਆ, ਦੇਖ ਕੇ ਬੜੀ ਖੁਸ਼ੀ ਹੋ ਰਹੀ ਹੈ ਵੀ ਬੜੇ ਅੱਛੇ ਤਰੀਕੇ ਨਾਲ ਇਹਨਾਂ ਨੇ ਵੈਲ ਮੇਨਟੇਨਡ, ਵੈਲ ਮੈਨੇਜਡ ਆਪਣਾ ਮੇਲੇ ਦਾ ਉਦੋਂ ਇਹਨਾਂ ਨੇ ਆਯੋਜਨ ਕੀਤਾ ਵਾ। ਉਹਦੇ ਵਿੱਚ ਨਾਲ ਦੀ ਨਾਲ ਵਾਜਬ ਰੇਟਾਂ ਤੇ, ਜਿਹੜੀ ਵੱਡੀ ਗੱਲ ਆ, ਕੋਈ ਵੱਡੀ ਇੰਨੀ ਲੁੱਟ ਖਸੁੱਟ ਵਾਲੀ ਗੱਲ ਨਹੀਂ ਹੈ। ਸਾਰੇ ਪਰਿਵਾਰ ਇੱਥੇ ਆ ਕੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਣੇ ਸ਼ਾਮ ਦੇ ਸਮੇਂ ਜਾਂ ਕਿਸੇ ਸਮੇਂ ਵੀ, ਇਹ ਅਠਾਈ ਤਰੀਕ ਤਾਈਂ ਜਿਹੜਾ ਮੇਲਾ ਹੈ ਚੱਲਣਾ, ਅੱਜ ਇਹਦਾ ਉਦਘਾਟਨ ਹੋ ਰਿਹਾ। ਸੋ ਮੈਂ ਸਾਰੇ ਪਰਿ- ਅ, ਪਰਿਵਾਰਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਆਓ, ਆਪਣੇ ਪਰਿਵਾਰਾਂ ਨਾਲ ਇੰਜੋਏ ਕਰੋ। ਮੈਂ ਆਪਣੇ ਵੱਲੋਂ, ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਵੱਲੋਂ, ਸਾਰੀ ਟੀਮ ਵੱਲੋਂ ਇੱਥੇ ਸਾਰੀ ਸੰਗਤ ਨੂੰ ਆਈ ਤੇ ਜੀ ਆਇਆਂ ਕਹਿੰਦੇ ਆ ਤੇ ਨਾਲ ਦੀ ਨਾਲ ਬੇਨਤੀ ਕਰਦੇ ਆ ਵੀ ਆਓ, ਆ ਕੇ ਇਹ ਮੇਲਾ ਕਾਮਯਾਬ ਕਰੋ ਤੇ ਆਪਣੇ ਪਰਿਵਾਰਾਂ ਨਾਲ ਤੁਸੀਂ ਇਹ ਤਿਉਹਾਰ ਮਨਾਓ। ਬਿਲਕੁਲ ਤੁਸੀਂ ਪ੍ਰਬੰਧ ਦੇਖ ਹੀ ਰਹੇ ਹੋ ਵੀ ਬੜਾ ਅੱਛੇ ਤਰੀਕੇ ਨਾਲ, ਜਿਵੇਂ ਆ ਪਿੱਛੇ ਪਲੇਨ ਵਗੈਰਾ ਵੀ ਬਣਾਏ ਹੋਏ ਨੇ, ਪਾਰਕਿੰਗ ਦਾ ਵੀ ਸਹੀ ਪ੍ਰਬੰਧ ਹੈ ਇਹਨਾਂ ਦਾ ਤੇ ਵਿੱਚ ਬੜੀ ਖੁਸ਼ੀ ਹੋਈ ਹੈ ਜਦੋਂ ਅਸੀਂ ਆਏ ਆ, ਰੋਡ ਤੇ ਵੀ ਕੋਈ ਇਹਨਾਂ ਨੇ ਕੋਈ ਜਾਮ ਨਹੀਂ, ਵਧੀਆ ਪ੍ਰਬੰਧ ਇਹਨਾਂ ਨੇ ਕੀਤੇ ਹੋਏ ਨੇ, ਬਹੁਤ ਅੱਛਾ ਲੱਗਿਆ ਸਾਨੂੰ ਦੇਖ ਕੇ।
ਹੋਰ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਾਰਾ ਇਹਨਾਂ ਨੇ ਜੋ ਠੇਕੇਦਾਰ ਸਾਹਿਬ ਨੇ ਦੱਸਿਆ ਵੀ ਅਸੀਂ ਸੀਸੀਟੀਵੀ ਕੈਮਰੇ ਵਗੈਰਾ ਵੀ ਲਾਏ ਨੇ, ਸੋ ਸਿਕਿਉਰਿਟੀ ਨੂੰ ਵੀ ਮੁੱਖ ਰੱਖਿਆ ਹੋਇਆ ਤੇ ਲੋਕਾਂ ਦੇ ਪਰਿਵਾਰਾਂ ਦਾ ਜਿਹੜਾ ਇੱਥੇ ਆਉਣਾ ਵਾ, ਉਹ ਇੱਕ ਮੈਂ ਸਮਝਦਾ ਵੀ ਸੇਫ ਹੋਊਗਾ। ਜਿਹੜੇ ਕੈਮਰੇ ਲੱਗੇ ਨੇ, ਪਾਰਕਿੰਗ ਦਾ ਸਾਰਾ ਕੁਝ ਇਹਨਾਂ ਨੇ ਸੇਫ ਰੱਖਿਆ, ਸੋ ਬਹੁਤ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਨਾਲ ਦੀ ਨਾਲ ਪਾਰਕਿੰਗ ਨੂੰ ਵੀ ਇਹਨਾਂ ਨੇ ਰੋਡ ਤੇ ਕੋਈ ਜਾਮ ਨਹੀਂ ਲੱਗਣ ਦਿੱਤਾ, ਟੀਮ ਲਾਈਆਂ ਹੋਈਆਂ, ਸੋ ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਇਸ ਗੱਲ ਦਾ।
ਉਦਘਾਟਨ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਅੱਜ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਦਾ।
ਹਾਂਜੀ ਹਾਂਜੀ ਹਾਂ, ਮੈਂ ਅੱਜ ਇਹਨਾਂ ਨੇ ਐਮਐਲਏ ਸਾਹਿਬ ਨੇ ਆਉਣਾ ਸੀ ਪਰ ਉਹ ਕਿਸੇ ਅ, ਕੰਮ ਦੇ ਵਿੱਚ ਬਿਜ਼ੀ ਹੋ ਗਏ, ਸੋ ਮੇਰੇ ਵੱਲੋਂ ਨਾਲ ਸਾਡੇ ਅੰਕਲ ਨੇ ਸ਼ਾਰਦਾ ਜੀ, ਸਾਡੇ ਬ੍ਰਾਹਮਣ ਸਭਾ ਦੇ ਜਿਹੜੇ ਚੇਅਰਮੈਨ ਨੇ, ਉਹਨਾਂ ਵੱਲੋਂ ਅਸੀਂ ਦੋਵੇਂ ਇੱਥੇ ਤੇ ਸਾਡੀ ਸਾਰੀ ਟੀਮ ਆ, ਅਸੀਂ ਅੱਜ ਇਹਦਾ ਉਦਘਾਟਨ ਕਰ ਰਹੇ ਹਾਂ। ਦਿਲ ਨੂੰ ਬੜੀ ਖੁਸ਼ੀ ਹੋ ਰਹੀ ਹੈ।
ਜਿਹੜੇ ਨਵਰਾਤਰਿਆਂ ਤੋਂ ਬਾਅਦ ਇਹ ਜਿਹੜੇ ਨਵਰਾਤਰੇ ਹੁੰਦੇ, ਪਵਿੱਤਰ ਦਿਨ ਹੁੰਦੇ ਨੇ ਸਾਰੇ ਸਨਾਤਨੀਆਂ ਦੇ, ਉਸ ਤੋਂ ਬਾਅਦ ਦੁਸ਼ਹਿਰਾ ਪਰਵ ਜਿਹੜਾ ਭਗਵਾਨ ਰਾਮ ਜਿਹੜਾ ਰਾਵਣ ਦਾ ਵਧ ਕਰਕੇ ਬਦੀ ਤੇ ਨੇਕੀ ਦੀ ਜਿੱਤ ਤੋਂ ਬਾਅਦ ਭਗਵਾਨ ਰਾਮ ਘਰ ਪਹੁੰਚਦੇ ਨੇ। ਔਰ ਇਹ ਜਿਹੜਾ ਭੋਲਾ ਸ਼ੰਕਰ ਐਂਡ ਕੰਪਨੀ ਵੱਲੋਂ ਦੁਸ਼ਹਿਰਾ ਮੇਲਾ ਲਗਾਇਆ ਗਿਆ, ਮੈਂ ਸਮਝਦਾ ਕਿ ਜਿੱਦਾਂ ਮੇਰੇ ਬੇਟੇ ਯੁਵਰਾਜ ਨੇ ਦੱਸੀ ਹੈ ਕਿ ਠੇਕੇਦਾਰ ਵੱਲੋਂ ਸੁਰੱਖਿਆ ਦੇ ਪ੍ਰੋਪਰ ਪ੍ਰਬੰਧ ਹੈ, ਸਾਫ਼ ਸਫਾਈ ਤੁਸੀਂ ਦੇਖਦੇ ਪਏ ਹੋ, ਅ, ਬਾਹਰ ਪਾਰਕਿੰਗ ਦਾ ਪ੍ਰੋਪਰ ਪ੍ਰਬੰਧ ਹੈ, ਸੀਸੀਟੀਵੀ ਵਗੈਰਾ ਲੱਗੇ ਹੋਏ ਨੇ, ਸਾਰਾ ਅ, ਲੰਡਨ ਝੂਲਾ ਚੱਲ ਰਿਹਾ ਵਾ, ਤੁਸੀਂ ਦੇਖ ਰਹੇ ਹੋ, ਬਹੁਤ ਵਧੀਆ ਪ੍ਰਬੰਧ ਹੈ। ਔਰ ਮੈਂ ਸਾਰਿਆਂ ਨੂੰ ਇਹ ਰਿਕੁਐਸਟ ਕਰਨੀ ਚਾਹੁੰਦਾ ਕਿ ਹੁੰਮ ਹੁਮਾ ਕੇ ਇਸ ਮੇਲੇ 'ਚ ਪਹੁੰਚੋ, ਕਿਉਂਕਿ ਇਸ ਮੇਲੇ ਦੇ ਵਿੱਚ ਅ, ਤੁਸੀਂ ਇੱਕ ਜਦੋਂ ਐਂਟਰੀ ਕਰਦੇ ਹੋ, ਤੁਸੀਂ ਦੇਖਦੇ ਹੋ ਲੰਡਨ ਹਵਾਈ ਹਵਾਈ ਜਹਾਜ਼ ਦਾ ਇੱਕ ਬਾਹਰ ਦ੍ਰਿਸ਼ ਹੈ, ਜਿਹੜਾ ਕਿ ਆਪਣੇ ਆਪ 'ਚ ਇੱਕ ਅਨੋਖੀ ਚੀਜ਼ ਹੈ ਔਰ ਬੱਚਿਆਂ ਨੂੰ ਇਹ ਬਹੁਤ ਅਟਰੈਕਟ ਕਰੇਗਾ। ਮੈਂ ਸਾਰਿਆਂ ਨੂੰ, ਲੁਧਿਆਣਾ ਵਾਸੀਆਂ ਨੂੰ, ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਇਸ ਮੇਲੇ 'ਚ ਪਹੁੰਚੋ। ਦੁੱਗਰੀ ਲਾਈਟਾਂ ਤੋਂ ਪਹਿਲਾਂ ਜਦੋਂ ਆਪਾਂ ਮਾਡਲ ਟਾਊਨ ਨੂੰ ਟਰਨ ਕਰਦੇ ਹਾਂ, ਮੇਲਾ ਲੱਗਿਆ ਹੋਇਆ, ਬੜੇ ਸਿਕਿਉਰਿਟੀ ਦੇ ਪ੍ਰਬੰਧ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹਦੇ 'ਚ ਰੇਟ ਜਿਹੜੇ ਆ ਬਿਲਕੁਲ ਜੈਨੂਅਨ ਹੈ ਔਰ ਦੀਵਾਲੀ ਤੱਕ ਇਹ ਜਿਹੜਾ ਮੇਲਾ ਇਸੇ ਤਰ੍ਹਾਂ ਧੂਮਧਾਮ ਨਾਲ ਚੱਲੇਗਾ। ਤੇ ਮੈਂ ਭੋਲਾ ਸ਼ੰਕਰ ਐਂਡ ਕੰਪਨੀ ਨੂੰ ਵੀ ਮੁਬਾਰਕਬਾਦ ਦਿੰਦਾ ਔਰ ਤੁਹਾਡਾ ਸਾਰੇ ਮੀਡੀਆ ਵਾਲੇ ਭਾਈਚਾਰਾ ਦਾ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਇੱਥੇ ਆਏ।
ਲੁਧਿਆਣਾ ਸ਼ਹਿਰ ਦੇ ਵਿੱਚ ਗੁਰੂ ਹਰਿਕ੍ਰਿਸ਼ਨ ਸਕੂਲ ਦੇ ਸਾਹਮਣੇ ਦੁੱਗਰੀ ਰੋਡ ਦੇ ਉੱਪਰ ਲਾਈਟਾਂ ਦੇ ਵਿੱਚ ਨਹਿਰ ਦੇ ਬਿਲਕੁਲ ਨਾਲ ਅਸੀਂ ਇੱਥੇ ਦੁਸ਼ਹਿਰਾ ਦੀਵਾਲੀ ਮੇਲਾ ਲੈ ਕੇ ਆਏ ਹਾਂ, ਜਿਹੜੇ ਦੁਸ਼ਹਿਰੇ ਦੇ ਪਰਵ ਤੇ ਅਸੀਂ ਹਰ ਸਾਲ ਜਿੱਦਾਂ ਮੇਲੇ ਤੁਸੀਂ ਦੇਖਦੇ ਹੋ ਲੁਧਿਆਣੇ ਸ਼ਹਿਰ ਦੇ ਵਿੱਚ ਲੱਗਦੇ ਨੇ ਔਰ ਅਸੀਂ ਹਰ ਕੁਛ ਨਾ ਕੁਛ ਨਵੀਂ ਥੀਮਾਂ ਲੈ ਕੇ ਆਉਂਦੇ ਹਾਂ। ਇਸ ਵਾਰੀ ਅਸੀਂ ਦੁੱਗਰੀ ਦੇ ਵਿੱਚ ਦੁੱਗਰੀ ਵਾਸੀਆਂ ਦੇ ਲਈ ਬਿਲਕੁਲ ਦੁੱਗਰੀ ਦੇ ਸੈਂਟਰ ਦੇ ਪੁਆਇੰਟ ਦੇ ਵਿੱਚ ਗੁਰੂ ਹਰਿਕ੍ਰਿਸ਼ਨ ਸਕੂਲ ਦੇ ਸਾਹਮਣੇ ਮਾਡਲ ਟਾਊਨ ਵਾਲੀ ਗਰਾਊਂਡ ਦੇ ਵਿੱਚ, ਇੰਪਰੂਵਮੈਂਟ ਟਰਸਟ ਦੀ ਗਰਾਊਂਡ ਦੇ ਵਿੱਚ ਅਸੀਂ ਲੋਕਾਂ ਲਈ ਦੁਸ਼ਹਿਰਾ ਮੇਲਾ ਲੈ ਕੇ ਆਏ ਹਾਂ, ਪਲੱਸ ਦੀਵਾਲੀ ਮੇਲਾ, ਪਲੱਸ ਛਠ ਪੂਜਾ ਤੱਕ, ਜਿਸ ਦੀ ਸ਼ੁਰੂਆਤ ਅੱਜ ਐਮਐਲਏ ਕੁਲਵੰਤ ਸਿੰਘ ਦੇ ਵੱਲੋਂ, ਯੁਵਰਾਜ ਸਿੰਘ ਜੀ ਵੱਲੋਂ ਤੇ ਅੰਕਲ ਆਪਣੇ ਪੰਕਜ ਸ਼ਾਹ ਦਾ ਅੰਕਲ ਚੇਅਰਮੈਨ ਬ੍ਰਾਹਮਣ ਸਮਾਜ ਬੋਰਡ ਵੱਲੋਂ ਅੱਜ ਇਸ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਮੈਂ ਉਹਨਾਂ ਦੇ ਇੱਥੇ ਆਉਣ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ ਕਿ ਇੱਥੇ ਲੰਡਨ ਏਅਰਲਾਈਨਸ ਲੈ ਕੇ ਆਏ ਹਾਂ। ਇਸ ਏਅਰਲਾਈਨਸ ਜਾਣ ਲਈ ਤੁਹਾਨੂੰ ਕੋਈ ਟਿਕਟ ਵੀ ਲੈਣ ਦੀ ਲੋੜ ਨਹੀਂ, ਨਾ ਵੀਜ਼ਾ ਲਵਾਉਣ ਦੀ ਲੋੜ ਹੈ, ਜਿਸ ਵਿੱਚ ਅੰਦਰ ਆ ਕੇ ਲੰਡਨ ਦੇ ਦ੍ਰਿਸ਼ ਵੀ ਦੇਖਣ ਨੂੰ ਮਿਲੂਗੇ ਤੁਹਾਨੂੰ, ਸੈਲਫੀ ਪੁਆਇੰਟ ਦੇਖਣ ਨੂੰ ਵੀ ਮਿਲੂਗੇ ਤੇ ਬਾਹਰ ਲੰਡਨ ਏਅਰਲਾਈਨ ਦਾ ਪੂਰਾ ਜਹਾਜ਼ ਵੀ ਬਣਾਇਆ ਗਿਆ, ਜਿਸ ਵਿੱਚ ਤੁਸੀਂ ਅੰਦਰ ਜਾ ਕੇ ਪੂਰੀ ਜਹਾਜ਼ ਦੀ ਫੀਲ ਵੀ ਲੈ ਸਕਦੇ ਹੋ। ਇਸ ਵਿੱਚ ਝੂਲਿਆਂ ਦੇ ਵੀ ਵਾਜਿਬ ਰੇਟ ਰੱਖੇ ਗਏ ਨੇ, ਤੀਹ ਰੁਪਏ ਤੇ ਪੰਜਾਹ ਰੁਪਏ। ਤੁਸੀਂ ਲੁਧਿਆਣਾ ਸ਼ਹਿਰ 'ਚ ਕਈ ਮੇਲੇ ਦੇਖੇ ਲੱਗੇ ਹੋਏ ਦੇਖੇ ਹੋਣਗੇ, ਪਰ ਉਹਨਾਂ ਦੇ ਵਿੱਚ ਝੂਲਿਆਂ ਦੇ ਜਿੱਦਾਂ ਐਕਸਪੈਂਸਿਵ ਰੇਟਸ ਨੇ, ਇਹ ਲੋਕਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਲੋਕਾਂ ਦੇ ਮੱਧਮ ਵਰਗ ਦੇ ਲੋਕਾਂ ਲਈ ਇਹ ਮੇਲਾ ਲਗਾਇਆ ਗਿਆ ਹੈ। ਤੁਸੀਂ ਲੁਧਿਆਣਾ ਸ਼ਹਿਰ ਤੋਂ ਹਰ ਜਗ੍ਹਾ ਤੋਂ ਇੱਥੇ ਆ ਕੇ ਝੂਲੇ ਲੈ ਸਕਦੇ ਹੋ। ਇਹਦੇ ਬਹੁਤ ਘੱਟ ਰੇਟਸ ਲੱਗੇ ਰਹੇ ਨੇ। ਇੱਥੇ ਲੰਡਨ ਏਅਰ ਵਿੱਚ ਲਾਈਨਸ ਵਿੱਚ ਵੀ ਜਾਣ ਲਈ ਤੁਹਾਨੂੰ ਕੋਈ ਵਾਜਿਬ ਰੇਟ ਰੇਟਾਂ ਦੀ ਕੋਈ ਟਿਕਟ ਨਹੀਂ ਲੈਣੀ ਪਊਗੀ। ਜਿੱਦਾਂ ਪੰਜਾਹ ਰੁਪਏ ਦੀ ਟਿਕਟ ਲੰਡਨ ਸਿਟੀ ਦੇਖਣ ਲਈ ਲੈਣੀ ਪਈ ਹੈ, ਕੁਝ ਲੈਣ ਲਈ ਤੁਹਾਨੂੰ ਨਹੀਂ ਲੈਣੀ ਪਊਗੀ। ਤੁਸੀਂ ਇੱਥੇ ਆ ਕੇ ਇਸ ਮੇਲੇ 'ਚ ਗੁਰੂ ਹਰਿਕ੍ਰਿਸ਼ਨ ਸਕੂਲ ਦੇ ਸਾਹਮਣੇ ਇੱਥੇ ਮੇਲੇ ਦਾ ਤੁਸੀਂ ਆਨੰਦ ਲੈ ਸਕਦੇ ਹੋ। ਇੱਥੇ ਕੱਲ ਰਾਵਣ ਦਹਨ ਵੀ ਕੀਤਾ ਜਾਊਗਾ ਐਮਐਲਏ ਕੁਲਵੰਤ ਸਿੰਘ ਸਿੱਧੂ ਵੱਲੋਂ ਤੇ ਇਸ ਵਿੱਚ ਅੱਗੇ ਵੀ ਦੀਵਾਲੀ ਤੇ ਛਠ ਪੂਜਾ ਤੇ ਵੀ ਅਲੱਗ-ਅਲੱਗ ਸਿੰਗਰਾਂ ਦੇ ਨਾਲ ਅਲੱਗ-ਅਲੱਗ ਕਈ ਪ੍ਰੋਗਰਾਮ ਕਰਵਾਏ ਜਾਣਗੇ ਤੇ ਲੋਕਾਂ ਦੇ ਸ਼ਹਿਰ ਵਾਸੀਆਂ ਲਈ ਆਪਣਾ ਮੇਲਾ ਹੈ। ਇਸ ਵਿੱਚ ਸਿਕਿਉਰਿਟੀ ਦੇ ਵੀ ਪੂਰੇ ਪ੍ਰਬੰਧ ਕੀਤੇ ਗਏ ਨੇ, ਸੀਸੀਟੀਵੀ ਲਗਾਏ ਗਏ ਨੇ, ਬਾਉਂਸਰ ਸਿਕਿਉਰਿਟੀ ਲਗਾਈ ਗਈ ਹੈ। Model town extension police station ਵੱਲੋਂ ਵੀ ਪੂਰੇ ਪ੍ਰਬੰਧ ਕੀਤੇ ਗਏ ਨੇ ਤੇ ਲੋਕਾਂ ਨੂੰ ਇਹ ਅਪੀਲ ਕਰਨਾ ਚਾਹਾਂਗੇ, ਵੱਧ ਚੜ੍ਹ ਕੇ ਆ ਕੇ ਇਸ ਮੇਲੇ ਦਾ ਆਨੰਦ ਲਓ। ਹਾਂਜੀ ਸਰ, ਸਾਰੇ ਫਾਇਰ ਸਿਲੰਡਰ ਦੇ ਪ੍ਰਬੰਧ ਵੀ ਕੀਤੇ ਗਏ ਨੇ। ਸਪੈਸ਼ਲ ਇੱਥੇ ਸਹਾਇਤਾ ਕੇਂਦਰ ਵੀ ਬਣਾਇਆ ਗਿਆ, ਜਿਸ ਦੀ ਕੋਈ ਚੀਜ਼ ਵਗੈਰਾ ਗੁੰਮਦੀ ਹੈ ਉਹ ਉੱਥੋਂ ਆਪਣਾ ਆ ਕੇ ਲੈ ਸਕਦੇ।